ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਗੁਰਪ੍ਰੀਤ ਸਿੰਘ ਜਖਵਾਲੀ ਤੇ ਮੇਰੇ ਨਾਲ ਨਿਰਭੈ ਸਿੰਘ ਪੱਤਰਕਾਰ ਜਖਵਾਲੀ ਤੋਂ ਹੀ, ਜੋ ਕਿ ਸਾਡੇ ਕੈਮਰਾ ਅੱਜ ਕੈਮਰਾਮੈਨ ਦੀ ਭੂਮਿਕਾ ਨਿਭਾ ਰਹੇ ਆ। ਨਿਰਭੈ ਸਿੰਘ ਜੀ, ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ, ਸਾਡੇ ਦਰਸ਼ਕ ਵੀ ਦੇਖ ਰਹੇ ਆ ਕਿ ਅਸੀਂ ਅੱਜ ਪਹੁੰਚੇ ਪਿੰਡ ਕੋਟਲਾ ਜੱਟਾਂ, ਜਿੱਥੇ ਅਸੀਂ ਸਾਡੇ ਪਿੰਡ ਨਾਲ ਆ ਸਾਬਕਾ ਸਰਪੰਚ ਕੇਸਰ ਸਿੰਘ ਜੀ। ਇਹਨਾਂ ਨੇ ਇੱਕ ਨਾ ਛੋਟਾ ਜਿਹਾ ਪ੍ਰੋਜੈਕਟ ਸ਼ੁਰੂ ਕਰਿਆ। ਛੋਟਾ ਜਿਹਾ ਪ੍ਰੋਜੈਕਟ ਨੇ ਪਰ ਸੋਚ ਵੱਡੀ ਆ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਨੌਜਵਾਨ ਅੱਜ ਕੱਲ੍ਹ ਬਾਹਰ ਜਾ ਰਹੇ ਆ ਲੱਖਾਂ ਰੁਪਈਆ ਲਾ ਕੇ, ਉਹਨਾਂ ਨੂੰ ਇੱਕ ਸੇਧ ਦਾ ਤੇ ਇੱਕ ਚਾਨਣ ਮੁਨਾਰੇ ਦਾ ਕੰਮ ਕਰਨਗੇ ਕੇਸਰ ਜੀ ਦੀ ਸੋਚ। ਉਹਨਾਂ ਨੇ ਇੱਕ ਛੋਟਾ ਜਿਹਾ ਆਪਣਾ ਵਪਾਰ ਕਰਿਆ ਤੇ ਹਰੇਕ ਨੌਜਵਾਨ ਨੂੰ ਬਿਆਸੀ ਗੁਜ਼ਾਰਿਸ਼ ਕਰਾਂਗੇ, ਬੇਨਤੀ ਕਰਾਂਗੇ ਕਿ ਘੱਟ ਪੈਸਿਆਂ ਦੇ ਵਿੱਚ ਆਪਣਾ ਰੁਜ਼ਗਾਰ ਕਰੋ ਅਤੇ ਆਪਣੇ ਪੰਜਾਬ ਨੂੰ ਹੋਰ ਰੰਗਲਾ ਬਣਾਓ, ਜੋ ਕਿ ਪੰਜਾਬ ਦਾ ਪੈਸਾ ਪੰਜਾਬ ਦੇ ਵਿੱਚ ਲੱਗੇ ਤੇ ਸਾਡਾ ਪੈਸਾ ਬਾਹਰ ਨਾ ਜਾਵੇ, ਸਾਡੀ ਨੌਜਵਾਨੀ ਨਾ ਬਾਹਰ ਜਾਵੇ, ਸਾਡਾ ਹੁਨਰ ਨਾ ਬਾਹਰ ਜਾਵੇ। ਅਸੀਂ ਕਹਿੰਦੇ ਸਾਡਾ ਹੁਨਰ ਪੰਜਾਬ ਦਾ ਪੰਜਾਬ ਵਿੱਚ ਰਹੇ। ਇਹ ਇਸੇ ਦਾ ਇੱਕ ਨਿਸ਼ਾਨਾ ਸਾਡੇ ਕੋਲ ਆਇਆ ਕੇਸਰ ਸਿੰਘ ਜੀ। ਕੇਸਰ ਸਿੰਘ ਜੀ, ਮੁਬਾਰਕ, ਸਤਿ ਸ਼੍ਰੀ ਅਕਾਲ ਜੀ। ਤੇ ਕੇਸਰ ਸਿੰਘ ਦੇ ਪਾਰਟਨਰ ਬਲਵਿੰਦਰ ਸਿੰਘ ਜੀ ਵੀ ਆ ਗਏ। ਬਲਵਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੇਖਣ ਵਾਲੇ ਸੱਜਣੋ, ਵਧਾਈਆਂ, ਤੁਸੀਂ ਦੋ ਪਾਰਟਨਰ ਬਣ ਕੇ ਕੰਮ ਨਿਭਾ ਰਹੇ ਹੋ।
Thank you ਜੀ।
ਤੇ ਬਲਵਿੰਦਰ ਜੀ, ਇਹ ਆਪਾਂ ਨੇ ਜਿਹੜਾ ਚੱਪਲਾਂ ਬਣਾਉਣ ਦਾ ਕਰਿਆ, ਇਹਦੇ ਵਿੱਚ ਕਿੱਦਾਂ ਖਿਆਲ ਆਇਆ ਤੁਹਾਨੂੰ?
ਇਹ ਸਰ ਇੱਦਾਂ ਸੀ ਜੀ, ਬਹੁਤ ਕੰਮ ਕਰ ਲਿਆ ਜੀ ਹੁਣ, ਹੈ ਨਾ ਜੀ।
ਜੀ ਜੀ
ਤਨਖਾਹ 'ਤੇ ਦਸ ਹਜ਼ਾਰ, ਕੋਈ ਬਾਰਾਂ ਹਜ਼ਾਰ ਤੋਂ ਵੱਧ ਦਿੰਦਾ, ਅੱਠ ਦਸ ਹਜ਼ਾਰ ਘੰਟੇ ਕੰਮ ਕਰਾਉਂਦੇ ਆ ਜੀ।
ਹਾਂ, ਇੰਨੀ ਕਿਤੇ। ਠੀਕ ਹੈ, ਠੀਕ ਹੈ ਜੀ।
ਅਤੇ ਅਸੀਂ ਸੋਚਿਆ ਜੀ ਵੀ ਕੋਈ ਆਪਣਾ ਕੰਮ ਕਰੀਏ, ਖੁਦ ਮਾਲਕ ਬਣੀਏ, ਹੈ ਨਾ ਜੀ, ਅਤੇ ਹੋਰਾਂ ਨੂੰ ਵੀ ਕੰਮ ਦਈਏ।
ਹਾਂ ਹਾਂ ਜੀ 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 ਜੀ
ਜੋ ਆਪਣੇ ਪੰਜਾਬ ਦੇ ਹਾਲਾਤ ਅੱਜ ਕੱਲ੍ਹ ਦੇਖ ਰਹੇ ਹਾਂ ਜੀ, ਬਹੁਤ ਬੇਰੁਜ਼ਗਾਰੀ ਹੈ ਜੀ, ਅਤੇ ਘੱਟ ਪੈਸਿਆਂ ਨਾਲ ਕੰਮ ਚੱਲ ਜਾਂਦਾ ਜੀ।
ਬਾਹਰ ਜਾ ਰਹੇ ਹਾਂ। ਜੀ ਜੀ ਕੰਮ ਜੀ
ਆਪਾਂ ਖੁਦ ਮਾਲਕ ਹਾਂ ਜੀ ਅਤੇ ਹੋਲਸੇਲ 'ਤੇ
ਜੀ। ਹੁਣ ਬਲਵਿੰਦਰ ਸਿੰਘ ਜੀ ਤੇ ਕੇਸਰ ਸਿੰਘ ਜੀ ਆਪਾਂ ਨੂੰ ਆਹ ਡਾਈ ਲਾਈ ਆ, ਅਸੀਂ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦਾ। ਕੋਈ ਡੁਪਲੀਕੇਸੀ ਨਹੀਂ ਹੈਗੀ, ਵਧੀਆ ਮਾਲ ਵਧੀਆ ਮਟੀਰੀਅਲ ਨਾਲ ਤਿਆਰ ਹੁੰਦਾ ਹੈ, ਚੱਲਣ ਵਾਲੀ ਬਣਾ ਰਹੇ ਅਸੀਂ ਚੀਜ਼।
ਛੇ ਮਹੀਨਿਆਂ ਦੀ ਗਾਰੰਟੀ ਤੁਹਾਡਾ।
ਆਹ ਦੇਖੋ ਜੀ, ਡਾਈ ਦੇ ਵਿੱਚ ਪਾਈ ਅਸੀਂ ਨੇ ਤੇ ਆਹ ਬਣ ਗਈ। ਇੱਕ ਪੀਸ ਕੱਟਿਆ ਗਿਆ ਚੱਪਲ ਦਾ, ਹਨੀ
ਜੀ ਸਰ।
ਆਹ ਇੱਕ ਚੱਪਲ ਦਾ ਆਪਣਾ ਇੱਕ ਪੈਰ ਕੱਟਿਆ ਗਿਆ ਚੱਪਲ ਦਾ।
ਕੱਟ ਕਰਦੇ
ਯੈਸ। ਹਾਂਜੀ ਬਲਵਿੰਦਰ ਸਿੰਘ ਜੀ, ਹੁਣ ਆਪਾਂ ਨੂੰ ਚੱਪਲ ਦਾ ਸਾਈਜ਼ ਕੱਟ ਕੇ ਦਿਖਾਉਣਗੇ। ਆਹ ਪਾਤੀ ਹੈ ਡਾਈ ਦੇ ਵਿੱਚ ਚੱਪਲ, ਇਹ ਸਾਈਜ਼ ਹੈ ਇਹਦਾ। ਲਓ ਜੀ ਬਲਵਿੰਦਰ ਸਿੰਘ ਜੀ, ਫਿਰ ਦਿਖਾਓ ਫਿਰ ਕਲਾਕਾਰੀ ਆਪਣੀ। ਇਹ ਅਸੀਂ ਸਾਬਕਾ ਸਰਪੰਚ ਸਾਹਿਬ ਘੱਟ ਰੇਟਾਂ ਰੇਟ ਇਸ ਕਰਕੇ ਆ ਕਿ ਵਾਜਬ ਰੇਟ ਰੱਖਿਆ ਵਾ ਇਹਨਾਂ ਨੇ, ਕਿਉਂਕਿ ਮਾਲ ਖਰੀਦ ਨਹੀਂ, ਆਪਣਾ ਆਪ ਤਿਆਰ ਕਰਦੇ ਆ ਤੁਸੀਂ, ਠੀਕ ਹੈ ਨਾ, ਵੀ ਕਿਸੇ ਕੰਪਨੀ ਤੋਂ ਨਹੀਂ, ਇਹ ਆਪ ਕਰ ਰਹੇ ਜੋ।
ਜੀ।
ਆਹ ਦੇਖੋ ਜੀ, ਬਣ ਗਿਆ, ਇੱਕ ਪੈਰ ਕੱਟਿਆ। ਇੱਥੇ ਤੁਹਾਨੂੰ ਇਹ ਫਾਇਦਾ ਹੋਊਗਾ ਕਿ ਤੁਹਾਨੂੰ ਪਤਾ ਲੱਗੂ ਇਹ ਚੀਜ਼ ਹਰ ਇੱਕ ਵਧੀਆ ਬੈਸਟ ਆ। ਨਾਲ ਦੇ ਨਾਲ ਸੁਰਾਖ ਵੱਜਦੇ ਇਹਦੇ ਵਿੱਚ।
ਕੱਟ ਕੇ ਵੀ ਦਿਖਾ ਦਈਏ।
ਹਾਂਜੀ, ਇਹ ਪਾਉਣ ਕੋਲ ਬਲਵਿੰਦਰ ਜੀ ਬੱਦਰੀ ਕਿਵੇਂ ਪੈਂਦੀ ਆ, ਬੱਦਰ ਕਹਿੰਦੇ ਨੇ। ਆਹ ਲਓ ਜੀ, ਇਹ ਆਪਣਾ ਲਾਤੇ ਇਹਨਾਂ ਨੇ। ਕਿਆ ਬਾਤ ਹੈ, ਕਿਆ ਬਾਤ ਆ ਬਲਵਿੰਦਰ ਜੀ। ਆਹ ਦੇਖੋ ਬੱਦਰੀ ਪੈਣ ਦਾ ਤਰੀਕਾ ਹੈ। ਇਹ ਸੁਰਾਖ ਨਿਕਲ ਰਹੇ ਆ ਚੱਪਲਾਂ ਦੇ ਵਿੱਚ ਤੇ ਇੱਧਰ ਗ੍ਰੈਂਡ ਹੋਊਗੀ ਤਾਂ ਕਿ
ਇਹ ਸੁਰਾਖ ਜਿੱਥੇ ਬੱਦਰ ਪੈਣੀ ਹੈ ਜੀ, ਉੱਥੇ ਕੱਢ ਰਹੇ ਨੇ?
ਬਿਲਕੁਲ ਜੀ ਹਾਂ, ਜਿੱਥੇ ਬੱਦਰ ਪੈਣੀ ਆ ਉਹ ਸੁਰਾਖ
ਨਾਲੇ ਪੰਜ ਘੁੰਡੀ ਵਾਲੀ ਆਊਗੀ ਇਹ।
ਪੰਜ ਕੁੰਡੀ ਵਾਲੀ ਐ ਮਜ਼ਬੂਤੀ ਵਾਲਾ।
ਮਜ਼ਬੂਤੀ ਆ ਸਾਰੀ।
ਆਹ ਸਫਾਈ ਦਾ ਕੰਮ ਹੋਗਾ, ਗ੍ਰਾਈਂਡ ਕਰ ਰਹੇ ਆ, ਚੱਪਲ ਦੇ ਉੱਪਰ ਸਫਾਈ ਆ ਰਹੀ ਹੈ। ਦੇਖੋ, ਇਹ ਸਾਡੇ ਕਾਰੀਗਰ ਬਲਵਿੰਦਰ ਜੀ ਕਰ ਰਹੇ ਆ। ਤੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸੇਧ ਲੈਣ ਦੀ ਲੋੜ ਹੈ ਇਹਨਾਂ ਤੋਂ ਵੀ ਇਹ ਕੰਮ ਤੁਸੀਂ ਆਪਣੇ ਹੱਥ ਦੇ ਕਾਰੀਗਰ ਬਣੋ। ਛੋਟਾ ਵਪਾਰ ਬੜਾ ਵਪਾਰ। ਹਾਂਜੀ, ਚਲੋ ਜੀ, ਆਹ ਦੇਖੋ ਕਿਆ ਬਾਤ। ਇਹ ਬਲਵਿੰਦਰ ਜੀ ਬੱਦਰ ਪਾ ਰਹੇ ਆ, ਕਿਆ ਬਾਤ। ਇਹ ਪੰਜ ਪੰਜ ਆਮ ਦੇ ਵਿੱਚ ਦੋ ਜਗ੍ਹਾ ਹੁੰਦੇ ਕਿ ਚੱਪਲ ਸਿੱਧੀ ਟੁੱਟ ਜਾਂਦੀ ਆ, ਪਰ ਇਹਨਾਂ ਦੇ ਮਜ਼ਬੂਤੀ ਵਾਲਾ ਕੰਮ ਕਰ ਰੱਖਿਆ ਇਹਨਾਂ ਨੇ। ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ। ਨਹੀਂ, ਆਮ ਚੱਪਲਾਂ ਦੇਖ ਕੇ ਇੱਥੇ ਦੋ ਹੁੰਦੇ ਆ, ਇੱਕ ਦੋ ਤਿੰਨ ਤਿੰਨ, ਇਹ ਪਰ ਪੰਜ ਆ, ਪੰਜ ਕੁੰਡੀਆਂ ਨੇ। ਚੱਪਲ ਫਿਰ ਕਿਵੇਂ ਨਹੀਂ ਚੱਲੂਗੀ? ਘੱਟ ਪੈਸਿਆਂ ਦੇ ਵਿੱਚ ਵੱਧ ਚੱਲਦੀ ਆ ਇਹ।
ਦਿਖਾਓ ਜੀ, ਹੁਣ ਬੋਲੋ।
ਹਾਂਜੀ, ਇਹ ਬਣ ਗਈ ਚੱਪਲ ਤੁਹਾਡੇ ਸਾਹਮਣੇ, ਕੱਟੀ ਆ, ਬੱਦਰ ਪਾਈ ਆ। ਦੇਖੋ ਟੌਪ ਦੀ ਬਣਾ ਤੇ ਇੱਕ ਦੋ ਤਿੰਨ ਚਾਰ ਪੰਜ ਸੁਰਾਖ ਮਾਰ ਕੇ ਘੱਟ ਪੈਸਿਆਂ ਦੇ ਵਿੱਚ ਵੱਧ ਚੱਲਣੀ ਚੱਪਲ ਬਣਾਤੀ ਸਾਡੇ ਬਲਵਿੰਦਰ ਸਿੰਘ ਜੀ ਤੇ ਕੇਸਰ ਸਿੰਘ ਜੀ ਉਹਨਾਂ ਨੇ। ਨਿਰਭੈ ਸਿੰਘ ਜੀ, ਕਿੱਦਾਂ ਲੱਗਿਆ ਤੁਹਾਨੂੰ ਇਹ ਪ੍ਰੋਜੈਕਟ? ਵਧੀਆ ਨਾ?
ਬਹੁਤ ਬਹੁਤ ਵਧੀਆ ਜਖਵਾਲੀ ਸਾਹਿਬ। ਇਸ ਪ੍ਰੋਜੈਕਟ ਨੂੰ ਦੇਖ ਕੇ ਤੁਸੀਂ ਸਾਡੇ ਨੌਜਵਾਨਾਂ ਨੂੰ ਤੇ ਸਾਡੇ ਆਮ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਵਧੀਆ ਸੇਧ ਦੇ ਰਹੇ ਹੋ ਤੇ ਧੰਨਵਾਦ ਆ ਤੁਹਾਡਾ ਕਿ ਤੁਸੀਂ ਇਹ ਪ੍ਰੋਜੈਕਟ ਲਾਇਆ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨੌਜਵਾਨ ਆ, ਪੰਜਾਬ ਦੇ ਵਾਸੀਆਂ, ਆਪਣਾ ਪ੍ਰੋਜੈਕਟ ਕੋਈ ਵੀ ਲਾਓ ਛੋਟਾ, ਕੰਮ ਕਰਨੇ 'ਚ ਸ਼ਰਮ ਨਾ ਕਰੋ। ਜਿਹਨੇ ਕਰੀ ਸ਼ਰਮ ਉਹਦੇ ਫੁੱਟੇ ਕਰਮ, ਕਹਾਵਤ ਆ ਸਿਆਣਿਆਂ ਦੀ। ਆਪ ਕਿਸੇ ਤੋਂ ਮੰਗਣ ਨਾਲੋਂ, ਚੋਰੀਆਂ ਠੱਗੀਆਂ ਨਾਲੋਂ ਆਪਣਾ ਵਪਾਰ ਕਰੋ, ਛੋਟਾ ਕਰੋ ਪਰ ਸੋਚ ਵੱਡੀ ਰੱਖੋ। ਨਿਰਭੈ ਸਿੰਘ ਜੀ ਆਓ ਕੇਸਰ, ਉਹਨਾਂ ਦਾ ਆਪਾਂ ਜਿਹੜਾ ਸਟਾਕ ਤਿਆਰ ਕਰਕੇ ਰੱਖਿਆ ਉਹ ਦਿਖਾਈਏ।
ਚਲੋ ਜੀ,
ਆਓ ਜੀ ਸਕਦੇ ਹੋ, ਇਹ ਸਾਰੀਆਂ ਇਹਨਾਂ ਨੇ ਤਿਆਰ ਕਰਕੇ ਆਪ ਤਿਆਰ ਕੀਤਾ ਵਾ ਮਾਲ, ਸ਼ਾਨਦਾਰ ਟਿਪ ਟੌਪ।
ਚਾਲੀ ਤੋਂ ਪੈਂਤੀ
ਜੇਕਰ ਇਹਨਾਂ ਦੀ ਰੇਟ ਦੀ ਗੱਲ ਕਰੀਏ, ਚਾਲੀ ਰੁਪਏ ਤੋਂ ਲੈ ਕੇ ਪਚੱਤਰ ਪੈਂਤੀ ਇਸ ਤਰ੍ਹਾਂ ਰੇਟ ਆ।
ਉਹ ਦੱਸਣਗੇ ਜੀ।
ਵੀ ਕੋਈ ਇਹ ਨਹੀਂ ਕਹੂਗਾ ਵੀ ਅਸੀਂ ਠੱਗੇ ਗਏ, ਇਹ ਕਹਿਣਗੇ ਵੀ ਅਸੀਂ ਬਚ ਗਏ, ਬਹੁਤ ਵਧੀਆ ਚੀਜ਼ ਲੈ ਆਏ। ਤਾਂ ਬੇਨਤੀ ਕਰਦੇ ਹਾਂ ਹਰੇਕ ਨੂੰ, ਪਿੰਡ ਕੋਟਲਾ, ਸਾਬਕਾ ਸਰਪੰਚ ਕੇਸਰ ਸਿੰਘ ਜੀ ਤੇ ਇਹਨਾਂ ਦੇ ਪਾਰਟਨਰ ਬਲਵਿੰਦਰ ਸਿੰਘ ਜੀ, ਉਹਨਾਂ ਨਾਲ ਰਾਬਤਾ ਕਰੋ। ਇਹ ਤੁਹਾਨੂੰ ਸਹਿਯੋਗ ਵੀ ਕਰਨਗੇ, ਤੁਹਾਡੇ ਵਪਾਰ ਵਿੱਚ ਵੀ ਵਾਧਾ ਕਰਨਗੇ, ਜੋ ਵੀ ਕਰਦੇ ਆਪਣੇ ਵੱਲੋਂ ਦੇਣਗੇ ਸਲਾਹ।
ਕੋਟਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਇਹ ਕੇਸਰ ਜੀ ਦੱਸੋ ਜੀ।
ਹਾਂਜੀ, ਸਾਡਾ ਪਿੰਡ ਕੋਟਲਾ ਜੱਟਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਅਸੀਂ ਇਹ ਫੈਕਟਰੀ ਲਾਈ ਹੈ ਜੀ, ਇਹ ਇੱਦਾਂ ਦਾ ਮਾਲ ਤਿਆਰ ਕਰ ਰਹੇ ਹਾਂ ਜੀ। ਅਸੀਂ ਤੁਹਾਨੂੰ ਪੰਜਾਹ ਪਰਸੈਂਟ ਤੱਕ ਲੈਸ ਦੇਵਾਂਗੇ।
ਵੀ ਸਾਡੇ ਕੋਲ ਤਾਂ ਬਾਰਾਂ ਤੇਰਾਂ ਰੁਪਏ ਤੋਂ ਆਈਟਮ ਸ਼ੁਰੂ ਹੋ ਜੂਗੀ ਜੀ, ਜੋ ਵੀ ਦੁਕਾਨਦਾਰ ਵੀਰ ਸਾਡੇ ਤੋਂ ਲੈਣਾ ਚਾਹੁੰਦੇ ਨੇ, ਅਤੇ ਜੋ ਵੀ ਵੀਡੀਓ ਨੂੰ ਕਮੈਂਟ 'ਤੇ ਸ਼ੇਅਰ ਕਰੂਗਾ, ਉਹਨੂੰ ਅਸੀਂ ਦਸ ਪਰਸੈਂਟ ਹੋਰ ਲੈਸ ਵੀ ਦੇਵਾਂਗੇ ਜੀ।
ਕਿਆ ਬਾਤ ਆ। ਸਾਡੀ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਕਮੈਂਟ ਕਰੋ ਤੇ ਆਓ ਸਾਡੇ ਕੋਲ ਵੀ ਅਸੀਂ ਤੁਹਾਡੀ ਵੀਡੀਓ ਸ਼ੇਅਰ ਵੀ ਕਰੀ, ਕਮੈਂਟ ਵੀ ਕੀਤਾ ਤੇ ਦਸ ਪਰਸੈਂਟ ਲੈਸ ਦੇ ਨਾਲ ਇਹਨਾਂ ਤੋਂ ਜਿਹੜਾ ਵੀ ਤੁਹਾਡੇ ਸਾਈਜ਼ ਪਰਿਵਾਰ ਵਾਸਤੇ, ਆਪਣੇ ਵਾਸਤੇ ਜੋੜੇ ਲੈ ਕੇ ਜਾਣਾ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਪੰਜ, ਸੱਤ, ਅੱਠ, ਦਸ, ਇਹਨਾਂ ਤੋਂ ਲੈ ਕੇ ਜਾਓ।
ਐਸਾ ਦਿਖਾਓ ਸਾਨੂੰ ਬਸ। ਹਾਂ, ਹੋਰ ਆਈਟਮਾਂ ਵੀ ਦਿਖਾ ਦਿੰਦੇ ਹਾਂ।
ਤੇ ਐਟਮਾਂ ਦੇਖੋ, ਆਹ ਐਟਮਾਂ ਬਹੁਤ ਹੈ ਇਹਨਾਂ ਕੋਲ।
ਆਹ ਆਈਟਮਾਂ ਵੀ ਸਾਡੇ ਕੋਲ ਮਿਲਣਗੀਆਂ ਜੀ।
ਆਹ ਦੇਖੋ ਜੀ, ਤੁਹਾਨੂੰ ਐਟਮਾਂ ਤੁਸੀਂ ਦੇਖਦੇ ਹੈਰਾਨ ਤੰਗ ਰਹਿ ਜਾਓਗੇ ਵੀ ਇੰਨੀ ਐਟਮਾਂ।
ਇਹ ਵੀ ਦੇਖੋ ਜੀ, ਇਹ ਵੀ ਦੇਖੋ ਜੀ, ਜਿੰਨਾ
ਪਸੰਦ ਤੇ ਨਾ ਪਸੰਦ ਦਾ ਸਭ ਦਾ ਧਿਆਨ ਰੱਖਿਆ ਗਿਆ। ਆਹ ਦੇਖੋ ਨਿੱਕੇ ਬੱਚਿਆਂ ਵਾਸਤੇ ਪੂਰੀਆਂ ਆਰਾਮਦਾਇਕ ਤੇਰਾਂ ਰੁਪਏ ਦੀ ਆਈਟਮਾਂ।
ਇਹ ਬੱਚਿਆਂ ਦੀ ਆਈਟਮ ਤੇਰਾਂ ਰੁਪਏ ਤੋਂ ਸ਼ੁਰੂ ਹੈ ਜੀ ਇਹ।
ਤੇਰਾਂ ਰੁਪਏ ਦੇ ਵਿੱਚ ਕੀ ਮਿਲਦਾ? ਇੱਕ ਕੁਰਕੁਰੇ ਦਾ ਪੈਕਟ ਲੈ ਕੇ ਬੱਚਾ ਸਿੱਟ ਕੇ ਪਰਾਂ ਕਰਦਾ।
ਜੀ ਜਖਵਾਲੀ ਸਾਹਿਬ।
ਦੇਖੋ ਜੀ, ਤੇਰਾਂ ਰੁਪਏ ਦੀ ਚੱਪਲ ਮੈਂ ਨਹੀਂ ਕਹਿੰਦਾ ਪੂਰੀ ਮਾਰਕੀਟ ਦੇ ਵਿੱਚ ਕਿਤੇ ਮਿਲਦੀ ਹੋਣੀ। ਇੱਕ ਆਮ ਬੰਦਾ ਵੀ, ਦਿਹਾੜੀਦਾਰ ਬੰਦਾ ਆਪਣੇ ਪੂਰੇ ਪਰਿਵਾਰ ਦੀਆਂ, ਮੈਂ ਇੱਕ ਵਾਰ ਕਹਿੰਦਾ ਵੀ ਸੌ ਦੋ ਸੌ ਦੇ ਵਿੱਚ ਪੂਰੇ ਪਰਿਵਾਰ ਦੀਆਂ ਚੱਪਲਾਂ ਲੈ ਲਿਜਾ ਸਕਦਾ ਹੈ, ਆਰਾਮ ਨਾਲ ਮਿਲ ਜਾਣਗੇ ਇਹਨਾਂ ਤੋਂ।
ਹਾਂ,
ਦੇਖੋ, ਹਾਂਜੀ ਕੇਸਰ ਸਿੰਘ ਜੀ, ਦੱਸੋ ਇਹਦੇ ਬਾਰੇ ਤੁਸੀਂ ਹੋਰ ਆਪਣੇ ਦਰਸ਼ਕਾਂ ਨੂੰ ਤੇ ਆਪਣੇ ਬਿਜ਼ਨਸ ਬਾਰੇ ਦੱਸੋ।
ਦੇਖੋ ਜੀ, ਇਹ ਬਹੁਤ ਸਾਰੀਆਂ ਆਈਟਮਾਂ ਨੇ ਸਾਡੇ ਕੋਲ। ਇਹ ਇਹ ਵੀ ਬਾਰਾਂ ਤੇਰਾਂ ਰੁਪਏ ਤੋਂ ਸ਼ੁਰੂ ਹੋ ਜਾਣੀਆਂ ਨੇ ਜੀ।
ਅੱਗੇ
ਇਸ ਤੋਂ ਉੱਪਰ ਵੱਧਦਾ ਜਾਏਗਾ।
ਆਹ ਦੇਖੋ ਚਮਕ ਰਿਹਾ ਮੋਤੀ, ਮੋਤੀ ਲਗਾ ਰੱਖਿਆ।
ਚਲੋ ਅਸੀਂ
ਦੇਖੋ ਜੀ, ਇਹ ਚਮਕ ਰਿਹਾ, ਬੱਚਾ ਵੀ ਖੁਸ਼ ਹੋਊਗਾ ਪਾਉਣੇ ਵਾਲਾ ਤੇ ਉਹਦੇ ਮਾਪੇ ਵੀ ਖੁਸ਼ ਹੋਣਗੇ ਵੀ ਦੇਖ ਕਿੰਨੀ ਵਧੀਆ ਚਮਕ ਰਹੀ ਹੈ ਚੱਪਲ। ਮਾਰਦੀ ਆ ਲਿਸ਼ਕਾ ਨਹੀਂ।
ਸਰਪੰਚ ਸਾਹਿਬ, ਇਹਦਾ ਰੇਟ ਕਿੰਨਾ ਹੈ?
ਇਹ ਤਾਂ ਬਸ ਪੰਦਰਾਂ ਕੁ ਰੁਪਏ ਤੋਂ ਜੀ, ਤੇਰਾਂ ਤੋਂ ਸ਼ੁਰੂ ਹੋ ਜਾਂਦੇ ਨੇ ਜੀ ਰੇਟ ਇਹ।
ਵਾਹ ਜੀ ਵਾਹ।
ਦੇਖੋ ਜੀ, ਮਾਰਕੀਟ ਵਿੱਚ ਤੁਸੀਂ ਚਲੇ ਗਏ, ਇਹੀ ਚੱਪਲ ਤੁਹਾਨੂੰ ਪਚੱਤਰ, ਇੱਕ ਸੌ ਵੀਹ, ਤੀਹ ਰੁਪਏ ਦੀ ਬੋਲਣਗੇ, ਸੱਤਰ ਪਚੱਤਰ ਦੀ ਜਾਂ ਪੰਜਾਹ ਤੋਂ ਘੱਟ ਚੱਪਲ ਨਹੀਂ ਮਿਲਣੀ ਦੀ ਤੁਹਾਨੂੰ।
ਜੋ ਜੋ ਰੇ
ਪਰ ਸਰਪੰਚ ਸਾਹਿਬ, ਪੰਦਰਾਂ ਰੁਪਏ, ਵੀਹ ਰੁਪਏ ਕਿਹੜੀ ਆਈਟਮ ਹੈ ਪਾਉਣ ਵਾਲੀ? ਅੱਜ ਤੱਕ ਮੈਂ ਤਾਂ ਸੁਣੀ ਨਹੀਂ। ਨਿਰਭੈ ਜੀ, ਤੁਸੀਂ ਸੁਣੀ ਆ?
ਨਹੀਂ ਜੀ ਨਹੀਂ, ਨਾ।
ਤੁਸੀਂ ਤੇ ਧੰਨਵਾਦ, ਕਮਾਲ ਕਰਤੀ ਯਾਰ ਤੁਸੀਂ ਨੇ।
ਇਹ ਦੁਕਾਨਾਂ ਦੁਕਾਨਾਂ ਵਾਲਿਆਂ ਵਾਸਤੇ
ਇਹ ਸਰਪੰਚ ਸਾਹਿਬ
ਹੈਂ
ਰੇਟ ਕਿੰਨੇ ਨੇ
ਨੇ ਇੱਕ ਬਹੁਤ ਵੱਡਾ,
ਸਰਪੰਚ ਸਾਹਿਬ, ਤੁਸੀਂ ਮਜ਼ਾਕ ਤਾਂ ਨਹੀਂ ਕਰਦੇ ਕੋਈ ਵੀ ਇਹ ਪੰਦਰਾਂ ਰੁਪਏ ਦੀ ਯਾਰ ਮਾਰਕੀਟ ਦੇ ਵਿੱਚ ਇਹ ਪੰਜਾਹ ਰੁਪਏ ਦੀ ਤੋਂ ਘੱਟ ਨਹੀਂ ਮਿਲਦੀ।
ਨਾ ਨਾ, ਮਜ਼ਾਕ ਤਾਂ ਕਾਹਨੂੰ ਕਰਦੇ, ਪੰਦਰਾਂ ਰੁਪਏ ਦਵਾਂਗੇ ਦੁਕਾਨਦਾਰ ਨੂੰ।
ਦੋਸਤੋ, ਇਹ ਸਰਪੰਚ ਸਾਹਿਬ ਨੇ ਆਪਣੇ ਇਲਾਕੇ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਗਿਫਟ ਦਿੱਤਾ ਹੈ।
ਬਿਲਕੁਲ।
ਸੋ ਤੁਸੀਂ ਇਹਨਾਂ ਕੋਲ ਆਓ ਤੇ ਇਹ ਮਾਲ ਲੈ ਕੇ ਜਾ ਸਕਦੇ ਹੋ। ਇਸ ਸੰਬੰਧ ਵਿੱਚ ਸਰਦਾਰ ਕੇਸਰ ਸਿੰਘ ਜੀ ਤੁਹਾਡੇ ਨਾਲ ਗੱਲ ਕਰਨਗੇ। ਹਾਂਜੀ ਸਰਪੰਚ ਸਾਹਿਬ, ਦੱਸੋ।
ਕਿਸ ਤਰ੍ਹਾਂ ਬੋਲੋ ਜੀ।
ਹਾਂਜੀ ਵੀਰ ਜੀ, ਜਿਹੜਾ ਮ ਜੋ ਮਰਜ਼ੀ ਸੱਤੇ ਮਾਲ ਸਾਡੇ ਕੋਲ ਵਾਧੂ ਹੈ ਜੀ, ਜਿੰਨਾ ਮਰਜ਼ੀ ਲੈ ਕੇ ਜਾਓ ਜੀ। ਦੁਕਾਨਦਾਰਾਂ ਵਾਸਤੇ ਆਫਰ ਵੀ ਬਹੁਤ ਨੇ। ਉਹ ਸਾਰੇ ਰੇਟ ਅਸੀਂ ਤਾਂ ਵੀ ਨਹੀਂ ਦੱਸ ਸਕਦੇ ਕਿ ਉਹ ਫਿਰ ਆਮ ਬੰਦਾ ਦੁਕਾਨਦਾਰ ਗੁੱਸੇ ਹੋ ਜਾਂਦਾ।
ਹਾਂ, ਦੁਕਾਨ ਦਾ ਸਾਰੇ ਰੇਟ ਨਹੀਂ ਦੱਸ ਸਕਦੇ ਅਸੀਂ, ਫਿਰ ਨਾਰਾਜ਼ ਹੋ ਸਕਦੇ ਆ ਹੋਰ ਸੱਜਣ ਵੀ, ਵੀ ਇਹ ਸਾਨੂੰ ਘਾਟਾ ਪਵਾ ਰਿਹਾ।
ਹਾਂ
ਪਰ ਇਹ ਘਾਟਾ ਨਹੀਂ ਪਵਾ ਰਿਹਾ, ਆਪਣੇ ਥੋੜੇ ਜਿਹੇ ਵਿੱਚੋਂ ਵੀ ਥੋੜਾ ਬਚਾ ਕੇ ਤੁਹਾਨੂੰ ਆਪਣੇ ਹਰ ਇੱਕ ਨੂੰ, ਆਪਣੇ ਵਰਗੇ ਪਰਿਵਾਰ, ਮੀਡੀਅਮ ਪਰਿਵਾਰਾਂ ਨੂੰ ਤੇ ਚੱਪਲ ਪਾਉਣ ਵਾਲਿਆਂ ਨੂੰ ਇੱਕ ਵਧੀਆ ਸਹੂਲਤ, ਵਧੀਆ ਚੀਜ਼ ਦੇ ਰਿਹਾ, ਘੱਟ ਦੇ ਵਿੱਚ ਵੀ ਵੱਧ ਦੇ ਰਿਹਾ। ਠੀਕ ਹੈ ਜੀ, ਆਓ ਜੀ, ਜੀ ਆਇਆਂ ਨੂੰ।
ਹਾਂ ਜੀ, ਹਾਂ ਜੀ, ਵੱਧ ਮਿਲੂਗਾ ਜੀ। ਕੋਈ ਵੀ ਆਊਗਾ ਬਸ ਸਾਡੇ ਵਿਸ਼ਵਾਸ ਤੇ ਆਊਗਾ, ਅਸੀਂ ਕਿਸੇ ਨਾਲ ਇੱਕ ਪਰਸੈਂਟ ਦਾ ਵੀ ਧੋਖਾ ਨਹੀਂ ਹੋਊਗਾ। ਅਸੀਂ ਦੇਖਿਆ ਬਹੁਤ ਲੋਕ ਵੀਡੀਓ ਪਾ ਪਾ ਕੇ ਬਹੁਤ ਧੋਖੇ ਦੀਆਂ ਗੱਲਾਂ ਕਰਦੇ ਨੇ।
ਧੋਖੇਬਾਜ਼ੀ ਕਰਦੇ ਆ ਜੀ।
ਹਾਂ, ਅਸੀਂ ਸਾਡੀ ਜੋ ਜ਼ਬਾਨ ਹੋਊਗੀ ਇਹੀ ਹੋਊਗੀ ਜੀ, ਕਿਸੇ ਨੂੰ ਇੱਕ ਰੁਪਏ ਦਾ ਫਰਕ ਨਹੀਂ ਹੋਊਗਾ।
ਤੁਸੀਂ ਸਾਡੀ ਵੀਡੀਓ,
ਜੋ ਵੀ ਸਾਡੇ ਨਾਲ ਦਿਲ 'ਤੇ ਕੰਮ ਕਰਨਾ ਚਾਹੂਗਾ, ਉਹਦਾ ਪੂਰਾ ਸਾਥ ਦੇਵਾਂਗੇ ਜੀ। ਕੋਈ
ਹਾਂਜੀ।
ਹਾਂਜੀ, ਤੁਸੀਂ ਚੱਪਲਾਂ ਦਾ ਵੇਖ ਚੁੱਕੇ ਹੋ।
ਹੱਸਣ ਵਾਲੇ ਇਹਦੇ ਵਿੱਚ ਕੋਈ ਕਹਿਣਗੇ ਚੱਪਲਾਂ ਹੀ ਦਿਖਾਈ ਜਾਂਦੇ ਆ, ਪਰ ਇਹ ਬਹੁਤ ਵਧੀਆ ਵਪਾਰ ਆ ਸਾਡੇ ਸਰਪੰਚ ਸਾਹਿਬ ਉਹਨਾਂ ਨੇ ਕਰਿਆ। ਘੱਟ ਦੇ ਵਿੱਚ ਬੜੀ ਵਾਜਬ ਰੇਟ ਆ, ਪੰਦਰਾਂ ਤੋਂ ਤੇਰਾਂ ਤੋਂ ਲੈ ਕੇ ਪਚੱਤਰ ਰੁਪਏ ਤੱਕ, ਅੱਸੀ, ਸੱਤਰ, ਪੈਂਹਠ ਤੱਕ ਹੈ ਆ, ਵਧੀਆ ਰੇਟ ਨੇ। ਜੇ ਤੁਸੀਂ ਮਿਲਣਾ ਹੋਵੇ ਤਾਂ ਸਰਪੰਚ ਸਾਹਿਬ ਜੀ ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਪਿੰਡ ਕੋਟਲਾ, ਸਾਬਕਾ ਸਰਪੰਚ ਕੇਸਰ ਸਿੰਘ ਜੀ। ਕੇਸਰ ਸਿੰਘ ਜੀ, ਆਪਣਾ ਫੋਨ ਨੰਬਰ ਤੇ ਐਡਰੈਸ ਦੁਬਾਰੇ ਫੇਰ ਦੱਸ ਦਿਓ।
ਹਾਂਜੀ, ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਪੈਂਹਠ ਤਰਤਾਲੀ, ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਪੈਂਹਠ ਤਰਤਾਲੀ, ਪਿੰਡ ਕੋਟਲਾ ਜੱਟਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਸਾਡਾ ਡਾਕਖਾਨਾ ਮੂਲੇਪੁਰ, ਰੁੜਕੀ ਜਖਵਾਲੀ ਦੇ ਨਾਲ ਪੈਂਦਾ ਜੀ ਪਿੰਡ ਇਹ। ਬਾਕੀ ਬਲਵਿੰਦਰ ਸਿੰਘ, ਤੁਸੀਂ ਵੀ ਨੰਬਰ ਦੱਸ ਦਿਓ ਆਪਣਾ।
ਹਾਂਜੀ ਬਾਈ ਜੀ, ਤੁਸੀਂ ਵੀ ਦੱਸੋ।
ਮੇਰਾ ਨੰਬਰ ਹੈਗਾ ਜੀ ਚੁਰਾਸੀ ਦੋ ਅਠੱਤਰ ਟ੍ਰਿਪਲ ਸੈਵਨ ਸਤਾਰਾਂ, eight four two seven eight triple seven one seven ਜੀ।
ਓਕੇ ਜੀ।
ਉਹ ਵੀ ਲੈਣਾ ਚਾਹੁੰਦਾ, ਹੋਰ ਵੀ ਆਪਣੇ ਕੋਲ ਬਹੁਤ ਆਈਟਮਾਂ ਨੇ, ਇਹ ਵੀ ਦਿਖਾ ਦਿੰਦੇ ਆ। ਜਾਣੀ ਕਿ ਸਾਤੋਂ
ਬਸ ਮਾਰ ਦੋ ਤਾਂ ਬਹੁਤ ਬਹੁਤ।
ਪ੍ਰਿੰਸ ਫੁੱਟਵੇਅਰ ਨਾਮ ਰੱਖਿਆ ਆਪਾਂ ਨੇ, ਉਹ ਵੀ ਪਾ ਦਿੰਦੇ ਹਾਂ। ਇਹ ਆਈਟਮਾਂ ਜ਼ਰੂਰ ਲਈਆਂ ਨੇ। ਹਾਂਜੀ ਵੀਰ ਜੀ, ਸਾਤੋਂ ਕੋਈ ਵੀ ਦੁਕਾਨਦਾਰ ਵੀਰ ਅਤੇ ਆਪਣੇ ਵਾਸਤੇ ਇੱਕ ਦੋ ਦੋ ਪੀਸ ਵੀ ਲੈ ਸਕਦਾ ਜੀ, ਦੁਕਾਨਦਾਰ ਵੀ ਲੈ ਸਕਦੇ ਨੇ।
ਹਾਂਜੀ ਸਰਪੰਚ ਸਾਹਿਬ।
ਦੁਕਾਨਦਾਰਾਂ ਨੂੰ ਅਸੀਂ ਬਹੁਤ ਜ਼ਿਆਦਾ ਹੋਲਸੇਲ ਰੇਟ ਤੋਂ ਵੀ ਘੱਟ ਪ੍ਰਾਈਸ 'ਤੇ ਮਾਲ ਦੇਵਾਂਗੇ। ਕੋਈ ਨਹੀਂ ਕਹਿ ਸਕੂਗਾ ਵੀ ਇੱਕ ਰੁਪਈਆ ਵੀ ਅਸੀਂ ਵੱਧ ਲਾਵਾਂਗੇ।
ਤੇ ਸਰਪੰਚ ਸਾਹਿਬ, ਜਿਹੜਾ ਕੋਈ ਆਮ ਪਰਿਵਾਰਾਂ ਦੇ ਵਿੱਚ ਜਿਵੇਂ ਜ਼ਰੂਰਤ ਹੁੰਦੀ ਹੈ ਚੱਪਲਾਂ ਦੀ, ਇੱਕ ਜੋੜਾ, ਦੋ ਜੋੜੇ, ਉਹ ਵੀ ਤੁਹਾਡੇ ਤੋਂ ਲਿਜਾ ਸਕਦੇ ਨੇ?
ਹਾਂ ਜੀ, ਹਾਂ ਜੀ, ਜਿੰਨੇ ਮਰਜ਼ੀ ਇੱਕ ਇੱਕ ਪੀਸ ਵੀ ਦੇ ਦਾਂਗੇ ਜੀ।
ਓਕੇ ਜੀ। ਦੁਕਾਨਦਾਰਾਂ ਨੂੰ ਤੁਸੀਂ ਸਪੈਸ਼ਲ ਆਫਰ ਦੇਵੋਗੇ?
ਦੁਕਾਨਦਾਰਾਂ ਨੂੰ ਸਪੈਸ਼ਲ ਆਫਰ ਜੀ।
ਠੀਕ ਹੈ ਜੀ, thank you ਜੀ।
ਦੁਕਾਨਦਾਰਾਂ ਨੇ ਤਾਂ ਆਪਣੀ ਰੋਟੀ ਵੀ ਕਮਾਉਣੀ ਹੁੰਦੀ ਹੈ ਜੀ।
ਹਾਂਜੀ ਹਾਂਜੀ, ਓਕੇ ਜੀ।
ਹਾਂ, ਉਹਨਾਂ ਨੂੰ ਬਹੁਤ।
Prince footwear house, Kotla Jattan. ਹਾਂਜੀ ਪ੍ਰਿੰਸ ਜੀ, ਕੀ ਹਾਲ ਆ ਤੁਹਾਡਾ?
ਠੀਕ ਹੈ ਜੀ।
ਠੀਕ ਹੈ, ਉੱਚੀ ਬੋਲ ਯਾਰ।
ਠੀਕ ਹੈ।
ਫੈਕਟਰੀ ਖੋਲ੍ਹਤੀ ਫਿਰ ਹੈਂ? Very good.